ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ।
ਗੋਡੀ ਨੂੰ ਬੋਲਦੀ।
ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਸੱਤ ਅੱਠ ਬੜਾ ਦਿਖਾਵਾਂਗੇ, ਕੁਝ ਸੂਈਆਂ ਵੀ ਆ ਤੇ ਬਾਕੀ ਹੈਗਾ ਗੱਭਣਾ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆ ਬਾਈ ਆਪਣਾ ਖਾਸ, ਜਿਹੜਾ ਲੁਧਿਆਣਾ ਰੋਡ ਆ, ਲੁਧਿਆਣਾ ਰੋਡ ਤੇ ਆਪਣਾ ਫਾਰਮ ਹੈਗਾ ਸਾਹਮਣੇ ਬਸ, ਜਿਹੜਾ ਉੱਥੋਂ ਸੇਖਨ ਰੋਡ ਨਿਕਲਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲੱਕੜਾਂ ਜਿਹੀਆਂ ਪਈਆਂ ਬਾਹਰ ਚ ਇੱਧਰ।
ਹਾਂ ਹਾਂ।
ਠੀਕ ਹੈ, ਮੋਬਾਈਲ ਨੰਬਰ ਆ ਗਿਆ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅੱਜ ਦਿਖਾਵਾਂਗੇ ਕਿੰਨੇ ਕੰਮ ਆਪਾਂ।
ਗਾਵਾਂ ਆਪਣੇ ਕੋਲੇ ਅੱਠ ਨੌ ਨੇ ਜੀ।
ਠੀਕ ਹੈ,
ਆਪਣੇ ਕੋਲੇ ਜ਼ਿਆਦਾਤਰ ਮਾਲ ਆਊਗਾ ਸੋਮਵਾਰ ਨੂੰ ਵੱਧ, ਪੱਚੀ ਛੇ ਮੰਨ ਲਓ ਘੱਟੋ ਘੱਟ ਬਾਈ ਤੋਂ ਪੱਚੀ ਨਗ ਹੋਣਗੇ, ਵੀਹ ਤੋਂ ਬਾਹਰ ਬਾਹਰ ਆਰਾਮਦਾਰੀ ਨਾਲ ਹੋਣਗੇ ਬਾਈ।
ਠੀਕ ਹੈ। ਵੀਹ ਲੱਖ ਤੋਂ ਪਾਰ ਹੋਣਗੇ ਜਮਾ।
ਸੋਮਵਾਰ ਨੂੰ ਜਿਹੜਾ ਮਰਜ਼ੀ ਵੀਰ ਆ ਜੇ, ਆਪਣੇ ਕੋਲ ਵੀਹ ਤੋਂ ਬਾਹਰ ਗਾਵਾਂ ਹੋਣਗੀਆਂ।
ਠੀਕ ਹੈ,
ਆ ਤਾਂ ਚਾਹੇ ਕੱਲ ਨੂੰ ਵੀ ਜਾਵੇ, ਕੋਈ ਦਿੱਕਤ ਨਹੀਂ।
ਠੀਕ ਹੈ।
ਮੈਂ ਕੱਲ ਨੂੰ ਆਪ ਹੈ ਨਹੀਂ ਫਾਰਮ ਤੇ, ਮਾਲ ਹੋਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਹੈ ਜੀ?
ਸੂਆ ਦੂਜਾ ਬਾਈ ਜੀ, ਦੰਦੋਂ ਚੌਗੀ ਆ ਬਿਲਕੁਲ
ਠੀਕ ਹੈ, ਦੰਦੋ ਚੌਕੀ, ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਪਈ ਆ।
ਐਂ ਜਮਾ ਜਮਾ।
ਕਹਿ ਕਹਿ ਦਿਨ ਕੱਢ ਜੂਗੀ ਹਜੇ?
ਦਿਨ ਤਾਂ ਬਾਈ ਦਸ ਲੈ ਜੂਗੀ ਹਜੇ।
ਦਸ ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ। ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਚੰਗੀ ਆ। ਤੇ ਅੰਦ
ਬਹੁਤ ਚੰਗੀ ਬੱਛੀ ਆ, ਭਰੂ ਭਰੂਗੀ ਬਹੁਤ ਚੰਗੀ ਬਾਈ, ਥਣ ਲੇਵਾ ਬਹੁਤ ਸਾਫ ਸੁਥਰਾ ਹੈਗਾ
ਠੀਕ ਹੈ, ਅੰਦਾਜ਼ਾ ਇਹ ਲਈ ਦੁੱਧ ਕਿੰਨਾ ਪਾ ਦੂਗੀ ਇਹ?
ਬਾਈ। ਯਾਰ ਵੀਹ ਕਿਲੋ ਮੰਨ ਕੇ ਲੈ ਲਿਆ, ਮੈਂ ਕਹਿਣ ਨੂੰ ਤਾਂ ਚਾਹੇ ਮੈਂ ਤਾਂ ਤੁਸੀਂ ਚੌਵੀ ਪੱਚੀ ਕਹਾ ਲਾ, ਆਪਾਂ ਉਹ ਵੀ ਕਹਿ ਦਾਂਗੇ ਹਨਾ, ਪਰ ਜਿਹੜਾ ਵੀਹ ਕਿਲੋ ਨੈਟ ਕੱਢ ਦੂਗੀ ਕਰਮਾਂ ਵਾਲੀ, ਕਿਉਂਕਿ ਇਦੂ ਗਾਹਾਂ ਮੱਛਰ ਮੁੱਛਰ ਬਹੁਤ ਹੋ ਜਾਣਾ, ਡੰਗਰ ਦਾ ਦੁੱਧ ਘਟਾਉਣਾ ਬਹੁਤ ਔਖਾ।
ਠੀਕ ਹੈ, ਠੀਕ ਹੈ, ਠੀਕ ਹੈ। ਵੀਹ ਕਿਲੋ ਦੀ ਮੰਨ ਕੇ ਚੱਲੀਏ ਐਵਰੇਜ ਚੱਲਣ ਵਾਲੀ ਬੈੜ ਹੈਗੀ ਆ ਇਹ।
ਖੁੱਲੀ ਆਰਾਮਦਾਰੀ ਦੀ ਵੀਰੇ।
ਠੀਕ ਹੈ, ਰੇਟ ਇਹਨਾਂ ਦੇ ਕੀ ਰਹਿਣਗੇ ਵੀਰੇ?
ਰੇਟ ਆਪਣੇ ਕੋਲੇ ਵੀਰੇ ਪੰਜਾਹ ਤੋਂ ਲੈ ਕੇ ਪਝੱਤਰ ਤੱਕ ਲਾਸਟ ਹੋਣਗੇ।
ਠੀਕ ਹੈ, ਪੰਜਾਹ ਹਜ਼ਾਰ ਤੋਂ ਘੱਟ ਕੋਈ ਨਹੀਂ, ਪਝੱਤਰ ਤੋਂ ਵੱਧ ਕੋਈ ਨਹੀਂ।
ਹਾਂ,
ਠੀਕ ਹੈ, ਤੇ ਦੋ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆਪਾਂ,
ਇਹ ਵੀ ਦੂਜਾ ਸੂਆ ਬਾਈ ਜੀ, ਬਸ ਤਿਆਰ ਹੀ ਹੈ ਵੀਰੇ, ਰਾਤ ਨੂੰ ਸੂਪੇ ਤੜਕੇ ਸੂਪੇ, ਜਮਾਂ ਫੜਾ ਕੇ ਦੇਖਣੀ ਹੈ।
ਕਿਆ ਇੱਕ ਦਿਨ ਕੱਢਦੀ ਆ ਹਜੇ? ਠੀਕ ਹੈ, ਕੀ ਐਵਰੇਜ ਰਹੂ ਦੁੱਧ ਵਾਲੀ?
ਐਵਰੇਜ ਬਾਈ ਇਹਨੇ ਬਾਈ ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਦਾ।
ਠੀਕ ਹੈ,
ਐਤਕੀ ਜਿਵੇਂ ਬਣਾਵਟ ਬਣੂਵਟ ਗਾਂ ਬਣੀ ਚੰਗੀ ਆ, ਕੱਦ ਕਾਠ ਵਧੀਆ, ਬੋਡੀ weight ਚੰਗਾ ਹੈਗਾ, ਹੈਗੀ ਆ ਚੌਵੀ ਕਿਲੋ ਦੀ ਉਮੀਦ।
ਮੰਨ ਕੇ ਚੱਲੇ ਵੀ ਚੌਵੀ ਕਿਲੋ ਦੇ ਨੈਟ ਚੱਲਣ ਵਾਲੀ ਬੈੜ ਹੈਗੀ ਆ ਤੇ ਹੈ ਲਗਭਗ ਤਿਆਰੀ ਦੇ ਵਿੱਚ ਹੀ ਹਨਾ।
ਹਾਂ ਹਾਂ ਹਾਂ, ਜਮਾਂ ਤਿਆਰੀ ਚ ਆ ਬਾਈ, ਬਸ ਜੇ ਆਪਦੇ ਹੁਣ ਸੂਪੂਗੀ ਘੰਟੇ ਅੱਧੇ ਘੰਟੇ ਨੂੰ, ਨਹੀਂ ਰਾਤ ਨੂੰ ਸੂਪੂਗੀ।
ਠੀਕ ਹੈ, ਇਹ ਪਝੱਤਰ ਤੋਂ ਅੰਦਰ ਹੀ ਹੈ ਫਿਰ,
ਹਾਂ, ਇਹ ਪਝੱਤਰ ਦੇ ਅੰਦਰ ਹੀ ਆ ਬਾਈ।
ਆਏ ਨਾ ਹੋਵੇ ਕੋਲੇ ਆ ਕੇ ਪਚਾਸੀ ਹੋ ਜੇ ਇਹਦਾ।
ਨਹੀਂ ਬਾਈ, ਹੁੰਦਾ ਪਚਾਸੀ।
ਠੀਕ ਹੈ, ਸੋ ਵੀਰੋ ਪਝੱਤਰ ਹਜ਼ਾਰ ਤੋਂ ਅੰਦਰ ਰਹਿਣੀ ਆ, ਦੁੱਧ ਤੇਈ ਚੌਵੀ ਕਿਲੋ ਦਾ ਦਮ ਰੱਖਦੀ ਹੈ। ਤੇ ਲੇਵਾ ਵਗੈਰਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਹੈ, ਕੱਦ ਕਾਠ ਜਿੰਦ ਜਾਨ ਤੇ ਵਜਨ ਵਜੂਦ ਬੈੜ 'ਚ ਬਹੁਤ ਜ਼ਿਆਦਾ ਹੈ। ਪਝੱਤਰ ਹਜ਼ਾਰ ਤੋਂ ਅੰਦਰ ਹੀ ਬੈੜ ਨੇ ਰਹਿਣਾ, ਲਗਭਗ ਤਿਆਰੀ ਦੇ ਵਿੱਚ ਆ। ਤੇ ਅੱਗੇ ਬਾਈ ਜੀ ਗੱਲ ਕਰਦੇ ਆਪਾਂ ਤੀਜੇ ਨੰਬਰ ਤੇ ਬੈੜ ਦੀ, ਇਹ ਕਿਹੜਾ ਸੂਆ ਸੂੰਦੀ ਪਈ ਆ?
ਇਹ ਵੀ ਦੂਜਾ ਸੂਆ ਬਾਈ। ਆਪਣੇ ਕੋਲ ਤਕਰੀਬਨ ਜਿੰਨੀਆਂ ਵਹਿੜਾਂ ਨੇ ਨਾ, ਇੱਕ ਵੱਛੀ ਤਾਜ਼ੀ ਸੂਈ ਵੀ ਆ ਸਵੇਰ ਦੀ,
ਠੀਕ ਹੈ, ਠੀਕ ਹੈ,
ਉਹ ਬਸ ਪਹਿਲਣ ਹੈਗੀ ਨਹੀਂ, ਸਾਰੀਆਂ ਬਹਿਣਾ ਆਪਣੇ ਕੋਲ ਦੂਜਾ ਦੂਜਾ ਸੂਆ ਹੀ ਨੇ।
ਬਾਕੀ ਠੀਕ ਹੈ, ਇਹ ਕਿੰਨਾ ਟਾਈਮ ਕੱਢਦੀ ਹੈ ਜੀ?
ਇਹ ਲੈ ਦੂਗੀ ਬਾਈ ਹਫਤਾ ਹਜੇ ਵੱਛੀ।
ਠੀਕ ਹੈ, ਇੱਕ ਹਫਤਾ।
ਜਿਹੜੇ ਵੀਰ ਸਾਹੀਵਾਲ ਲੈਣ ਦੇ ਚਾਹਵਾਨ ਨੇ, ਪਿਓਰ ਸਾਹੀਵਾਲ ਅਗਲੇ ਮੂੰਹ ਮਾਂ ਦਿਖਾ ਦੇ ਇਹਨੂੰ, ਚਾਹੇ ਜਰਸੀ ਕਹਿ ਲਓ, ਚਾਹੇ ਸਾਹੀਵਾਲ ਕਹਿ ਲਓ, ਚਾਹੇ ਨਾਭਾ ਨਸਲ ਕਹਿ ਲਓ, ਜਿਹੜੀ ਮਰਜ਼ੀ ਨਸਲ ਬਣਾ ਲਓ ਇਹਨੂੰ।
ਠੀਕ ਹੈ। ਠੀਕ ਹੈ, ਦੋ ਤਿੰਨ ਭਾਂਤਾ ਮੇਲ ਆ ਗਏ ਵਿੱਚ ਇਹਦੇ।
ਹਾਂ, ਨਾ ਪਿਓਰ ਸਾਹੀਵਾਲ ਹੀ ਇਹ, ਨਾ ਪਿਓਰ ਜਰਸੀ ਹੋਈ ਹੈ।
ਠੀਕ ਹੈ, ਦੁੱਧ ਐਵਰੇਜ ਮੰਨੀਏ ਵੀਹ ਦੀ ਹੈਗੀ ਹੈ।
ਖੁੱਲੇ ਆਰਾਮ ਵਰਗੀ ਵੀਰੇ।
ਠੀਕ ਹੈ।
ਬਾਕੀ ਠੰਡੀ ਠੰਡੀ ਬਹੁਤ ਆ, ਥਣ ਲੇਵਾ ਚਾਹੇ ਮਸ਼ੀਨ ਤੇ ਚੋਲੋ ਚਾਹੇ ਮੁੱਠੀ ਨਾਲ ਚੋਲੋ, ਚਵਾਈ ਚੁਈ ਬਹੁਤ ਚੰਗੀ ਰਹੂਗੀ।
ਠੀਕ ਹੈ। ਸੋ ਪੂਰੇ ਸਾਫ ਸੁਥਰੇ ਥਣ ਲੇਵੇ ਦੀ, ਸੋਹਣਾ ਹਾਥੀ ਚਵਾਈ ਵਾਲਾ ਥਣ ਹੈ ਇਹਦੇ ਤੇ ਦੂਜਾ।
ਬਾਕੀ ਬਣੂ ਬਣੂਗੀ ਚੰਗੀ ਵੈੜ, ਲੇਵੇ ਦੀ ਬਣਾਵਟ ਬਹੁਤ ਚੰਗੀ ਹੈਗੀ।
ਠੀਕ ਹੈ। ਸੋ ਬਲਟੇਲਾ ਦੇਖੋ, ਅਜੇ ਕਾਫੀ ਪਈਆਂ ਇਹਦੇ ਹਵਾਨੇ ਦੇ ਵਿੱਚ। ਦੂਜਾ ਸੂਆ ਸੂਣ ਨੂੰ ਰੈਡੀ ਆ, ਥਣ ਸੋਹਣਾ ਹਾਥੀ ਚਵਾਈ ਵਾਲਾ ਗੁੱਲੇ ਵਾਲਾ। ਅੱਗੇ ਬਾਈ ਜੀ ਗੱਲ ਕਰੇ ਚਾਰ ਨੰਬਰ ਦੀ ਆਪਾਂ।
ਇਹ ਵੀ ਦੂਜਾ ਸੂਆ ਬਾਈ ਜੀ, ਚੌਗੀ ਆ ਪਿਓਰ ਦੰਦੀ ਦੀ ਬਿਲਕੁਲ।
ਮੱਝ ਹੀ ਹੈਗੀ ਇੱਕ ਤਰ੍ਹਾਂ ਦੀ ਨਾ ਜਮਾ।
ਬਾਈ ਇੱਕ ਤਰ੍ਹਾਂ ਦੀ ਮੱਝ ਹੀ ਆ ਬਾਈ, ਅੱਜ ਦੇ ਸਮੇਂ 'ਚ ਸਾਢੇ ਤਿੰਨ ਲੱਖ ਵਾਲੀ ਮੱਝ ਆ ਇਹ।
ਠੀਕ ਹੈ, ਕ੍ਰਾਸ ਪੈਂਦਾ ਦੋ ਪੰਜ ਭਾਂਤਾ ਮੇਲ ਹਨਾ।
ਜਰਸੀ 'ਚ ਪੈਂਦੇ ਵੀਰੇ, ਪੰਜਾਬ ਵਾਲੀ ਪਿਓਰ ਜਰਸੀ ਆ, ਕੰਨ ਕੁੰਨ ਦਿਖਾ ਦੇ।
ਠੀਕ ਹੈ। ਸੋ ਦੂਜਾ ਸੂਆ ਵੈੜ ਸੂੰਦੀ ਪਈ ਆ, ਇਹਦੀ ਐਵਰੇਜ ਮੰਨ ਕੇ ਚੱਲੇ ਵੀ ਵੀਹ ਇੱਕੀ ਵਾਲੀ ਹੈਗੀ ਆ।
ਵੀਹ ਕਿਲੋ ਦੀ ਗਾਰੰਟੀ ਦੇ ਭੇਜ ਦਾਂਗੇ ਬਾਈ ਯਾਰ ਜਮਾ।
ਪਰ ਇੱਕ ਗੱਲ ਦੇਖੀਏ ਵੀ ਚੋਣ ਦਾ ਦੋ ਤਿੰਨ ਮਿੰਟ ਦਾ ਚੋਣ ਹੀ ਹੋਊਗਾ ਇਹਦਾ ਸਾਰਾ।
ਮੈਂ ਕਿਹਾ ਚਵਾਈ ਹੈ ਜੀ, ਚੀਚੀਆਂ ਵਰਗੀ ਚਵਾਈ ਆ ਯਾਰ, ਬਹੁਤ ਸੋਹਣੀ ਚਵਾਈ ਦੀ ਆ ਬੱਚੀ।
ਠੀਕ ਹੈ।
ਬਾਕੀ ਪੱਕੀ ਚਵਾਈ ਦੀ, ਐਂ ਵੀ ਨਹੀਂ ਹੈਗੀ ਵੀ ਇੱਕ ਤਾਂ ਖੁੱਲੀ ਚਵਾਈ ਦੀ ਹੁੰਦੀ ਆ ਵੀ ਐਂ ਜਰਕ ਜਰਕ ਜੇ ਡਿੱਗੀ ਜਾਂਦੀ ਆ, ਉਹ ਚੀਜ਼ ਵੀ ਨਹੀਂ ਹੈਗੀ।
ਠੀਕ ਹੈ, ਪੂਰੀ ਸਾਫ ਸੁਥਰੀ ਤੇ ਚੰਗਾ ਥਣ ਇਹਦਾ ਗਵਾਹੀ ਭਰਦਾ ਕਿ ਚੰਗਾ ਥਣ ਹਨਾ। ਇਹ ਵੀ ਪਚੱਤਰ ਤੋਂ ਅੰਦਰ ਹੀ ਹੈਗੀ,
ਨਹੀਂ, ਇਹ ਬਾਹਰ ਹੋਊਗੀ ਬਾਈ।
ਪਚੱਤਰ ਤੋਂ।
ਹਾਂ,
ਠੀਕ ਹੈ, ਅੱਗੇ ਆਏਗੀ ਜਿਹੜੀ ਪੰਜਵੇਂ ਨੰਬਰ ਤੇ ਬੈੜ।
ਇਹ ਗਾਂ ਆਪਾਂ ਵੇਚਦੇ ਨਹੀਂ ਬਾਈ, ਅਜੇ ਕੋਈ ਵੀਰ ਲੈਣੀ ਚਾਹਵੇ ਤਾਂ ਆਪਾਂ ਵੇਚ ਵੀ ਦੇਵਾਂਗੇ। ਤੇ ਸੱਟ ਲੱਗੀ ਹੋਈ ਆ ਗਾਂ ਦੇ ਥਣ ਤੇ, ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ, ਅੱਜ ਤੀਜੇ ਦਿਨ ਦੀ ਸੂਈ ਹੋਈ ਹੈ।
ਠੀਕ ਹੈ। ਠੀਕ ਹੈ, ਅੱਗੇ ਕੋਨੇ 'ਚ ਖੜੀ ਹੈ ਜਿਹੜੀ ਕ੍ਰਾਸ।
ਇਹ ਵੀ ਗੱਭਣ ਆ ਵੀਰੇ, ਥਣ ਲੇਵੇ ਦੀ ਬਹੁਤ ਸਾਫ ਆ, ਬਣੂ ਬਣੂ ਵੀ ਬਹੁਤ ਚੰਗੀ।
ਠੀਕ ਹੈ,
ਥੋੜੇ ਜਿਹੇ ਨਹੁੰ ਬਣਵਾਉਣ ਵਾਲੇ ਆ ਬੱਚੀ ਦੇ।
ਸਾਹੀਵਾਲ ਚ ਆ ਗਈ ਹੈ ਨਾ। ਠੀਕ ਹੈ, ਆ ਨੌ ਬਣਾਉਣ ਵਾਲੇ ਮਗਰ ਹਨਾ।
ਹਾਂ, ਰਾਜਸਥਾਨ ਦੀ ਵਹਿੜ ਆ ਪਿਓਰ ਜਮਾ, ਤਾਂ ਕਰਕੇ ਥੋੜਾ ਜਿਹਾ ਤੋਰਾ ਤੋਰਾ ਜਿਹਾ ਤੁਰਦੀ ਆ, ਰੇਤੇ ਰੂਤੇ ਤੋਂ ਆਈ ਆ, ਹਫਤਾ ਲੈ ਜੂਗੀ ਵੀਰੇ ਇਹ।
ਕਿਹ ਦਿਨ ਕੱਢ ਦੂਗੀ ਜੀ? ਹਫਤਾ ਸੂਣ ਚ ਪੈਂਡਿੰਗ ਪਿਆ।
ਬਾਕੀ ਥਣ ਲੇਵਾ ਮੱਝਾਂ ਵਰਗਾ, ਐ ਨਹੀਂ ਵੀ ਕੋਈ ਵੀ ਵੀਰ ਐ ਕਹਿ ਦੂਗਾ ਵੀ ਬਾਈ ਯਾਰ ਥਣ ਲੇਵੇ ਦੀ ਮਾੜੀ ਆ।
ਠੀਕ ਹੈ।
ਆਪਣੇ ਕੋਲ ਥਣ ਲੇਵੇ ਦੀਆਂ ਸਾਰੀਆਂ ਵਹਿੜਾਂ ਹੀ ਪੂਰੀਆਂ ਟੌਪ ਕਲਾਸ ਹੁੰਦੀਆਂ ਨੇ, ਜਿਹੜੀ ਮਰਜ਼ੀ ਵਹਿੜ ਲੈ ਜਾਓ, ਹਰ ਇੱਕ ਵਹਿੜ ਆਪਣੇ ਕੋਲੇ ਪੂਰੀ ਸੋਨੇ ਵਰਗੀ ਮਿਲੂਗੀ।
ਠੀਕ ਹੈ, ਸਾਰਾ ਮੁੱਠੀ ਵਾਲਾ ਥਣ ਲਿਆਉਣਾ ਮੋਟਾ ਆਪਾਂ।
ਹਾਂ ਹਾਂ, ਕਿਉਂਕਿ ਬਾਈ ਯਾਰ ਹੱਥੀਂ ਚਵਾਈ ਵਾਲੀ ਵਹਿੜੀ ਲਿਆਉਣ ਦਾ ਫਾਇਦਾ ਹੈਗਾ, ਆਪਣੇ ਕੋਲ ਤਕਰੀਬਨ ਜ਼ਿਮੀਂਦਾਰ ਵੀਰ ਹੀ ਆਉਂਦੇ ਆ ਸਾਰੇ।
ਤੇ ਅੱਗੇ ਇੱਕ ਆਪਾਂ ਸੂਈ ਵੀ ਦੇਖੇ ਨੇ ਖੜੀ ਅੰਦਰ ਵੀਰੇ ਆਪਾਂ।
ਪਹਿਲਾਂ ਬੱਚੀ ਆ ਜੀ, ਤੜਕੇ ਸੂਈ ਹੈਗੀ, ਬੱਚਾ ਦਿੱਤਾ ਇਹਨੂੰ।
ਠੀਕ ਹੈ।
ਦੁੱਧ ਪੰਦਰਾਂ ਸੋਲਾਂ ਕਿਲੋ ਵੀ ਕੱਢ ਦੂਗੀ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ ਗਈ, ਬਣੀ ਬੁਣੀ ਬਹੁਤ ਚੰਗੀ ਆ ਬੱਚੀ।
ਠੀਕ ਹੈ,
ਤੜਕੇ ਸਵੇਰੇ ਮਾੜੀ ਜਿਹੀ ਔਲ ਕਰਦੀ ਸੀ ਬੇਮੂੰਹ ਦੀ, ਹੁਣ ਬੱਚਾ ਲਾ ਕੇ ਦੇਖਾਂਗੇ ਕੀ ਕਹਿੰਦੀ ਆ।
ਕਿ ਐਵਰੇਜ ਮੰਨ ਕੇ ਪੰਦਰਾਂ ਸੋਲਾਂ ਦੀ ਐਵਰੇਜ ਹੈਗੀ ਮੰਨ ਕੇ?
ਪੰਦਰਾਂ ਹਜ਼ਾਰ ਬਾਈ ਖੁੱਲਾ ਕੱਢ ਦੂਗੀ, ਪੰਦਰਾਂ ਕਿਲੋ ਦੁੱਧ ਨਾ ਵੀਰੇ ਆਮ ਗਾਂ ਕੱਢ ਦਿੰਦੀ ਹੁੰਦੀ ਆ, ਇੱਕ ਪੱਕੀ ਗਾਂ ਨਾ ਲਓ, ਵੀ ਜਿਵੇਂ ਆਪਾਂ ਚੌਥੇ ਸੂਏ ਵਾਲੀ ਤੀਜੇ ਸੂਏ ਵਾਲੀ ਗਾਂ ਲੈ ਲੈਂਦੇ ਆ ਨਾ, ਉਹ ਨਾ ਲਓ।
ਠੀਕ ਹੈ,
ਬੈੜ ਤੁਸੀਂ ਲਿੱਸੀ ਲੈ ਲਓ, ਪਹਿਲਾਂ ਦੂਜਾ ਸੂਆ ਲੈ ਲਓ, ਪੰਦਰਾਂ ਕਿਲੋ ਉਹ ਵੀ ਕੱਢ ਦੂਗੀ।
ਮਾਨੇ ਭਰ ਜਾਂਦੇ ਨਾਲ ਵੇਚ ਜਦੋਂ ਮਰਜ਼ੀ ਲਓ।
ਹਾਂ, ਗਾਂ ਨੂੰ ਭਰ ਜਾਂਦੀ ਹੈ, ਨਾਲੇ ਦੁੱਧ ਵਾਲੀ ਹੁੰਦੀ ਹੈ।
ਠੀਕ ਹੈ, ਨੰਬਰ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ।
ਹਾਂ
ਸੋਮਵਾਰ ਨੂੰ ਇੱਥੇ ਵੀਹ ਨਗਦ ਪਲੱਸ ਹਾਜ਼ਰ ਮਿਲਣਗੇ ਜਮਾ।
ਹਾਂ ਜੀ ਹਾਂ, ਜਮਾ ਵੀਹ ਤੋਂ ਬਾਹਰ ਹੀ ਮਿਲਣਗੀਆਂ ਬਾਈ, ਬਾਈ ਚੌਵੀ ਹੋਣਗੀਆਂ।
ਠੀਕ ਹੈ, ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।